Bikram Singh Majithia ਨਵਾਂ ਸਾਲ ਜੇਲ੍ਹ ਵਿੱਚ ਨਹੀਂ ਮਨਾਉਣਗੇ, ਉਹਨਾਂ ਦੀ ਬਹੁਤ ਜਲਦ ਜ਼ਮਾਨਤ ਹੋ ਜਾਏਗੀ, ਇਹ ਕਹਿਣਾ ਹੈਗਾ ਵੈ ਉਹਨਾਂ ਦੇ ਵਕੀਲਾਂ ਦਾ। ਇਸ ਖਬਰ ਨੇ ਪੂਰੇ ਪੰਜਾਬ ਵਿੱਚ ਥਰਥੱਲੀ ਮਚਾਤੀ ਹੈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia ਦੀ ਜਮਾਨਤ ਨੇ ਫੇਰ ਤੋਂ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ। ਇੱਕ ਪਾਸੇ ਪੰਜਾਬ ਦੀ ਸਰਕਾਰ ਨੇ ਪੱਕੇ ਪੈਰਾਂ ਤੇ ਹੋ ਕੇ ਇਹ ਗੱਲ ਕਹੀ ਸੀ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਕਿ Bikram Singh Majithia ਪੱਕੇ ਪੈਰਾਂ ਤੇ ਹੋ ਕੇ ਚੱਕਿਆ, ਪਰ ਦੂਜੇ ਪਾਸੇ Bikram Singh Majithia ਦੀ ਜਮਾਨਤ ਦੇ ਢੋਲ ਕਿਵੇਂ ਵੱਜ ਗਏ ਨੇ। ਅੱਜ ਦੀ ਜਿਹੜੀ ਤੁਸੀਂ ਖਬਰ ਵੇਖਣ ਜਾ ਰਹੇ ਹੋ, ਬਹੁਤ ਹੀ ਅਹਿਮ ਔਰ ਬਹੁਤ ਹੀ ਵੱਡੀ ਖਬਰ ਹੈ, ਕਿਉਂਕਿ Bikram Singh Majithia ਨੂੰ ਲੈ ਕੇ ਬਹੁਤ ਸਾਰਾ ਯਤਨ, ਬਹੁਤ ਸਾਰਾ ਪ੍ਰਯਾਸ ਪੰਜਾਬ ਦੀ ਸਰਕਾਰ ਨੇ ਕੀਤਾ, ਵਿਜੀਲੈਂਸ ਬਿਊਰੋ ਨੇ ਕੀਤਾ ਕਿ Bikram Singh Majithia Nabha ਦੀ ਜੇਲ੍ਹ ਦੇ ਵਿੱਚੋਂ ਰਿਹਾ ਨਾ ਹੋ ਸਕੇ। ਪਰ ਦੂਜੇ ਪਾਸੇ ਅਕਾਲੀ ਦਲ ਦੇ ਆਗੂ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਭੈਣ ਹਰਸਿਮਰਤ ਕੌਰ ਬਾਦਲ Bikram Singh Majithia ਨੂੰ ਕਢਾਉਣ ਦੇ ਪਿੱਛੇ ਇਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ ਸੀ। ਇੱਥੋਂ ਤੱਕ ਕਿ ਬੰਗਲੌਰ ਦੇ ਵਕੀਲ ਬੰਗਲੌਰ ਦੇ ਵਕੀਲ ਵੀ ਬੁਲਾਏ ਗਏ ਸੀ, ਸ਼ੰਕਰ ਹੇਗੜੇ, ਜਿਨ੍ਹਾਂ ਨੂੰ ਕਰੋੜਾਂ ਦੀ ਕਹਿੰਦੇ ਜੀ ਫੀਸ ਦਿੱਤੀ ਹੋਈ ਸੀ ਵਿਜੀਲੈਂਸ ਬਿਊਰੋ ਦੇ। ਉਹਨਾਂ ਨੇ ਹੱਥ ਪੈਰ ਬੰਨਣ ਦੀ ਕੋਸ਼ਿਸ਼ ਕੀਤੀ ਸੀ। ਉਹ ਕਿਵੇਂ ਕੀਤੀ ਸੀ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਕਿ Bikram Singh Majithia ਦੀ ਜਮਾਨਤ ਦੇ ਢੋਲ ਕਿਵੇਂ ਵੱਜ ਗਏ ਪੰਜਾਬ ਦੇ ਵਿੱਚ, ਔਰ ਫੇਰ ਤੋਂ ਕਹਿੰਦੇ ਜੀ ਪੰਜਾਬ ਹਿਲਾ ਕੇ ਇਸ ਖਬਰ ਨੇ ਰੱਖ ਦਿੱਤਾ। ਔਰ ਦੂਜੇ ਪਾਸੇ ਵੇਖੋ ਵੀ ਇਹਨਾਂ ਦੇ ਵਕੀਲ ਅਰਸ਼ਦੀਪ ਕਲੇਰ, ਇਹਨਾਂ ਦੇ ਮੇਨ ਮੁੱਖ ਬੁਲਾਰੇ ਵੀ ਨੇ, ਇਹਨਾਂ ਦੇ ਵਕੀਲ ਵੀ ਨੇ। ਉਹਨਾਂ ਨੇ ਬਹੁਤ ਵਾਰ ਦਾਅਵਾ ਕੀਤਾ ਸੀ ਕਿ ਪੰਜਾਬ ਦੀ ਸਰਕਾਰ ਔਰ ਵਿਜੀਲੈਂਸ ਬਿਊਰੋ Bikram Singh Majithia ਦੇ ਖਿਲਾਫ ਇੱਕ ਵੀ ਸਬੂਤ ਨਹੀਂ ਕੱਢ ਕੇ ਲਿਆ ਸਕਦੀ। ਔਰ ਦੂਜੇ ਪਾਸੇ ਉਹਨਾਂ ਦੀ ਪਤਨੀ ਨੇ ਬਾਰ-ਬਾਰ ਦਾਅਵਾ ਕੀਤਾ ਸੀ, ਕਹਿੰਦੀ ਨਾ ਹੀ ਤਾਂ ਕੋਈ ਬੇਨਾਮੀ ਸੰਪਤੀ ਹੈ ਔਰ ਨਾ ਹੀ Bikram Singh Majithia ਦਾ ਚਿੱਟੇ ਦੀ ਤਸਕਰੀ ਦੇ ਵਿੱਚ ਕੋਈ ਵੱਡਾ ਹੱਥ ਹੈ, ਯਾਨੀ ਥੋੜਾ ਬਹੁਤਾ ਮਾਮਲਾ ਸਾਹਮਣੇ ਜ਼ਰੂਰ ਆਇਆ ਸੀ। ਉਹਨਾਂ ਨੇ ਇੱਕ ਇਹ ਝਲਕ ਆਪਣੇ ਵੱਲੋਂ ਪਾ ਦਿੱਤੀ ਸੀ, ਪਰ Bikram Singh Majithia ਦੀ ਜ਼ਮਾਨਤ ਤੇ ਇੱਕ ਸੁਣਵਾਈ ਚੱਲੀ ਸੀ, ਜਿਹਦੇ ਵਿੱਚ ਉਹਨਾਂ ਦੇ ਵਕੀਲ ਨੇ ਦਾਅਵਾ ਕੀਤਾ ਸੀ, ਕਹਿੰਦੇ ਜੀ ਹੁਣ ਅਸੀਂ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਉਣ ਜਾ ਰਹੇ ਹਾਂ ਜਿਹਦੇ ਨਾਲ Bikram Singh Majithia ਦੀ ਜ਼ਮਾਨਤ ਪੱਕੀ ਹੈ। ਔਰ ਹੁਣ ਮੈਂ ਤੁਹਾਨੂੰ ਇਹਦਾ ਵੀਡੀਓ ਦਿਖਾਉਣ ਤੋਂ ਪਹਿਲਾਂ ਸ਼ੰਕਰ ਹੇਗੜੇ, ਬੰਗਲੌਰ ਦੇ ਵਕੀਲ, ਉਹਨਾਂ ਦਾ ਕੀਤਾ ਕਰਾਇਆ Bikram Singh Majithia ਨੂੰ ਫਸਾ ਕੇ ਰੱਖ ਗਿਆ ਸੀ, ਕਿਉਂਕਿ ਇੱਕ ਪਾਸੇ ਉਹਨਾਂ ਨੂੰ ਕਰੋੜਾਂ ਦੀ ਫੀਸ ਦਿੱਤੀ ਹੋਈ ਸੀ ਕਿ ਉਹਨਾਂ ਨੇ ਆਪਣੇ Bikram Singh Majithia client ਨੂੰ ਕਢਾਉਣ ਦੇ ਵਾਸਤੇ ਕਿਹੜੇ-ਕਿਹੜੇ ਹਵਾਲੇ ਦਿੱਤੇ ਸੀ। ਦੇਖੋ, ਜਦੋਂ ਸ਼ੰਕਰ ਹੇਗੜੇ ਨੂੰ ਬੁਲਾਇਆ ਗਿਆ ਬੰਗਲੌਰ ਤੋਂ ਹਾਈ ਕੋਰਟ ਦੇ ਅੰਦਰ, ਉਹਨਾਂ ਨੇ ਵਿਜੀਲੈਂਸ ਬਿਊਰੋ ਤੇ ਪੰਜਾਬ ਦੀ ਸਰਕਾਰ ਦੇ ਹੱਥ ਪੈਰ ਇਸ ਤਰ੍ਹਾਂ ਬੰਨੇ ਸੀ ਕਿ ਉਹਨਾਂ ਨੇ ਭਾਈ ਪੂਰਾ ਚੱਠਾ ਸਾਹਮਣੇ ਰੱਖ ਦਿੱਤਾ ਸੀ ਦਸ ਸਾਲਾਂ ਦਾ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦਾ ਪੂਰਾ ਰਿਕਾਰਡ Bikram Singh Majithia ਦਾ ਉਹਨਾਂ ਦੇ ਹੀ ਵਕੀਲ ਨੇ ਜੱਜ ਦੇ ਸਾਹਮਣੇ ਧਰਿਆ ਸੀ ਕਿ ਭਾਈ ਮੇਰਾ ਕਲਾਇੰਟ ਨਿਰਦੋਸ਼ ਹੈ, ਪੰਜਾਬ ਦੀ ਸਰਕਾਰ, ਵਿਜੀਲੈਂਸ ਬਿਊਰੋ ਜਾਣਬੁੱਝ ਕੇ ਬਿਕਰਮ ਸਿੰਘ ਮਜੀਠੀਆ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਦੁਆਰਾ ਕੀ ਕੀਤਾ ਜਾ ਰਿਹਾ ਸੀ? ਜਦੋਂ ਵੀ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਸੁਣਵਾਈ ਚੱਲਦੀ ਸੀ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਕਹਿੰਦੇ ਸੀ, ਕਹਿੰਦੇ ਕਿ ਭਾਈ ਅਸੀਂ ਇਹਨਾਂ ਦੇ ਖਾਤੇ ਖੰਗਾਲਣੇ ਆ, ਅਸੀਂ ਇਹਨਾਂ ਦੀ ਵੱਖ-ਵੱਖ ਇਲਾਕਿਆਂ ਦੇ ਵਿੱਚ ਪ੍ਰਾਪਰਟੀ ਦੇਖਣੀ ਆ ਤੇ ਸਾਡੇ ਹੱਥ ਬਹੁਤ ਵੱਡੇ ਸਬੂਤ ਕੁਛ ਲੱਗੇ ਨੇ, ਉਹ ਤੁਹਾਡੇ ਅਸੀਂ ਸਾਹਮਣੇ ਧਰਾਂਗੇ। ਪਰ ਇਹਨਾਂ ਗੱਲਾਂ ਨੂੰ ਸਾਰਿਆਂ ਨੂੰ ਦੇਖਦੇ ਹੋਇਆਂ ਇੱਕ ਬਹੁਤ ਵੱਡਾ ਅੱਜ ਮਾਮਲਾ ਸਾਹਮਣੇ ਆ ਗਿਆ। Bikram Singh Majithia ਦੀ ਜਮਾਨਤ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਅਕਾਲੀ ਦਲ ਪੂਰਾ ਸਕਰੀਆ ਹੋ ਗਿਆ। ਤਾਂ ਹੁਣ ਪਹਿਲਾਂ ਤੁਸੀਂ ਇਹ ਵੀਡੀਓ ਸੁਣ ਲਓ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਜਦੋਂ ਤਾਂ ਸਰਕਾਰ ਦਾ ਆਪਣੇ ਕਿਸੇ ਬੰਦੇ ਦੀ ਵਾਰੀ ਹੋਵੇ ਤੇ ਅੱਖਾਂ ਮੀਟ ਲੈਂਦੇ ਆ, ਜਦੋਂ ਕੋਈ ਵਿਰੋਧੀ ਹੋਵੇ ਤਾਂ ਬੜਾ ਪ੍ਰਚਾਰ ਹੁੰਦਾ। Bikram Majithia ਕੇਸ 'ਚ ਕਾਫੀ ਕੁਝ ਹੁਣ ਤੱਕ ਹੋਇਆ, ਪਰ ਹੁਣ ਜਿਹੜੀ ਤਰੀਕ ਹੈ ਜਿਹੜੀ ਜਿਸ ਦੇ ਉੱਤੇ ਸੁਣਵਾਈ ਹੋਣੀ ਹੈ ਕਿ ਜ਼ਮਾਨਤ ਦਿੱਤੀ ਜਾਵੇ ਕਿ ਨਾ ਦਿੱਤੀ ਜਾਵੇ, ਇਸ ਤੇ ਵੀ ਸਭ ਦੀ ਨਜ਼ਰ ਹੈ। ਹਰੇਕ ਪੋਲੀਟੀਕਲ ਪਾਰਟੀ ਵੀ ਦੇਖ ਰਹੀ ਹੈ ਕਿ ਬਣੇਗਾ ਕੀ ਇਸ ਕੇਸ ਦਾ, ਸੰਭਾਵਨਾਵਾਂ ਕੀ ਨੇ Bikram Majithia ਕੇਸ 'ਚ?
ਉਹ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਅਦਾਲਤ ਨੇ ਫੈਸਲਾ ਕਰਨਾ ਕਿ ਜ਼ਮਾਨਤ ਜਿਹੜੀ ਆ ਦੇਣੀ ਕਿ ਨਹੀਂ ਦੇਣੀ। ਕਈ ਅਜਿਹੇ ਕੇਸ ਆ ਇੱਕ ਇੱਕ ਸਾਲ ਜ਼ਮਾਨਤ ਨਹੀਂ ਹੁੰਦੀ, ਕਈ ਅਜਿਹੇ ਕੇਸ ਆ ਦੋ ਦੋ ਸਾਲ ਜ਼ਮਾਨਤ ਨਹੀਂ ਹੁੰਦੀ। ਉਹ ਤੇ ਸਰਕਾਰ ਨੇ ਵਿਰੋਧ ਕਰਨਾ ਹੁੰਦਾ ਤੇ ਅਦਾਲਤ ਨੇ ਸਬੂਤ ਦੇਖਣੇ ਹੁੰਦੇ ਨੇ। ਹੁਣ ਇਹੋ ਜਿਹੇ ਹਾਈ ਪ੍ਰੋਫਾਈਲ ਕੇਸ ਹੈ, ਜਿਹੜੀ ਲੋਕ ਲੋਅਰ ਕੋਰਟ ਹੈ, ਜਿਹਨੂੰ ਡਿਸਟ੍ਰਿਕਟ ਕੋਰਟ, ਉਹਦੇ 'ਚ ਤੇ ਹਮੇਸ਼ਾ ਜ਼ਮਾਨਤ ਜਿਹੜੀ ਆ ਉਹ ਰੱਦ ਹੁੰਦੀ ਆ। ਉਹਨੇ ਆਪਣੇ ਹਿਸਾਬ ਨਾਲ ਅਦਾਲਤ, ਜ਼ਿਲ੍ਹਾ ਅਦਾਲਤ ਨੇ ਆਪਣੇ ਦੇਖਣਾ ਕਿ ਘੱਟੋ ਘੱਟ ਉਹ ਵੀ ਸੱਤ ਅੱਠ ਵਾਰ ਕੇਸ ਦੀ ਸੁਣਵਾਈ ਕਰਨ, ਫਿਰ ਰਿਜੈਕਟ ਕਰਨ, ਫਿਰ ਬੰਦਾ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਤੇ ਪੰਜ ਸੱਤ ਤਰੀਕਾਂ ਆਉਣੀਆਂ, ਫਿਰ ਉਹ ਰਿਜੈਕਟ ਹੁੰਦੇ ਜਾਂ ਐਕਸੈਪਟ ਹੁੰਦੇ, ਫਿਰ ਬੰਦਾ ਸੁਪਰੀਮ ਕੋਰਟ ਜਾਊਗਾ। ਸਾਡਾ ਇਹ ਇੰਡੀਆ ਦੇ ਵਿੱਚ ਕਲਚਰ ਹੈ, ਡਿਸਟ੍ਰਿਕਟ ਕੋਰਟ ਤੋਂ ਹਾਈ ਕੋਰਟ, ਹਾਈ ਕੋਰਟ ਤੋਂ ਸੁਪਰੀਮ ਕੋਰਟ, ਫਿਰ ਡਬਲ ਬੈਂਚ ਤੱਕ ਵੀ ਗੱਲਾਂ ਹੋ ਜਾਂਦੀਆਂ ਨੇ। ਪਰ ਕੀ Bikram Singh Majithia ਨੇ ਰੱਖੜੀ ਜੇਲ੍ਹ 'ਚ ਦੇਖੀ, ਦੀਵਾਲੀ ਜੇਲ੍ਹ ਦੇ ਵਿੱਚ ਦੇਖੀ, ਹੋਰ ਬਹੁਤ ਸਾਰੇ ਤਿਉਹਾਰ ਤਿਉਹਾਰ ਜੇਲ੍ਹ ਦੇ, ਤੇ ਕੀ ਨਵਾਂ ਸਾਲ ਵੀ ਜੇਲ੍ਹ 'ਚ ਹੀ ਮਨਾਉਣ?
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਵਕੀਲ, ਉਹਨਾਂ ਦੇ ਵਕੀਲਾਂ ਨੇ ਜ਼ੋਰ ਲਾ ਰੱਖਿਆ ਸੀ, ਪਰ ਪੱਤਰਕਾਰ ਕੀ ਕਹਿ ਰਹੇ ਨੇ? ਕਹਿੰਦੇ ਜੀ Bikram Singh Majithia Nabha ਦੀ ਜੇਲ੍ਹ ਦੇ ਵਿੱਚ ਨਵਾਂ ਸਾਲ ਮਨਾਉਣਗੇ। Bikram Singh Majithia ਦੀ ਜ਼ਮਾਨਤ ਤੇ ਕੱਲ ਹਾਈ ਕੋਰਟ ਦੇ ਅੰਦਰ ਫੇਰ ਤੋਂ ਸੁਣਵਾਈ ਹੈ। ਕਹਿੰਦੇ ਜੀ ਜ਼ਮਾਨਤ ਹੋ ਸਕਦੀ ਹੈ। ਇਹ ਗੱਲ ਪੂਰੀ ਚਰਚਾ ਦੇ ਵਿੱਚ Bikram Singh Majithia ਦੇ ਹਰ ਵਕੀਲ ਇਹੀ ਕਹਿ ਰਹੇ ਨੇ, ਕਿਉਂਕਿ ਕਈ ਸਾਰੇ ਵਕੀਲ ਨੇ ਉਹ ਕਹਿੰਦੇ ਨੇ Bikram Singh Majithia ਦੀ ਜ਼ਮਾਨਤ ਪੱਕੀ ਹੈ। ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਪੱਕੇ ਪੈਰਾਂ ਤੇ ਹੋ ਕੇ ਚੱਕਿਆ Bikram Singh Majithia, ਤਾਂ ਹੁਣ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਵੱਡੀ ਚਰਚਾ ਛਿੜ ਗਈ ਹੈ। ਕਹਿੰਦੇ ਜੀ ਜੇਕਰ Bikram Singh Majithia ਨੂੰ ਜ਼ਮਾਨਤ ਮਿਲਦੀ ਹੈ, ਪੱਕੇ ਪੈਰਾਂ ਤੇ ਹੋ ਕੇ ਚੱਕਣ ਵਾਲੀ ਸਰਕਾਰ ਦਾ ਕੀ ਬਣੂ? ਇਹ ਗੱਲ ਪੰਜਾਬ ਦੇ ਲੋਕ ਕਹਿ ਰਹੇ, ਬਹੁਤ ਵੱਡੇ ਪੱਧਰ ਦੇ ਉੱਤੇ ਹੀ ਥਿਉਰੀਆਂ ਆ ਰਹੀਆਂ ਨੇ। ਪਰ ਇੱਕ ਤਾਂ ਗੱਲ ਸੋਚਣ ਵਾਲੀ ਹੈ ਕਿ Bikram Singh Majithia ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਿੱਧੇ ਤੌਰ ਤੇ ਕਹੀਏ ਤਾਂ ਨਹੀਂ ਨਿਕਲਣ ਦਿੰਦੇ। ਕਿਉਂ?
ਕਿਉਂਕਿ ਉਹਨਾਂ ਨੂੰ ਪਤਾ ਅਕਾਲੀ ਦਲ ਨੇ ਬਹੁਤ ਵਾਰ ਧਮਕੀਆਂ ਦਿੱਤੀਆਂ ਨੇ, ਉਸੇ ਬਿਕਰਮ ਸਿੰਘ ਮਜੀਠੀਏ ਨੇ ਦਿੱਤੀਆਂ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਜੇਕਰ ਸਾਡੀ ਸੱਤਾ ਆਉਂਦੀ ਹੈ ਤਾਂ ਭਾਈ ਕਹਿੰਦਾ ਕੋਈ ਮੁਲਕ ਲੱਭ ਲੇ ਤੇ ਉੱਥੇ ਆਪਦਾ ਪਾਸਪੋਰਟ ਬਣਾ ਲੇ ਤੇ ਉੱਥੇ ਭਾਜੇ, ਪਰ ਅਸੀਂ ਫੇਰ ਤੋਂ ਇਹਨਾਂ ਨੂੰ ਪੰਜਾਬ ਦੇ ਅੰਦਰ ਲੈ ਕੇ ਆਵਾਂਗੇ। ਇਹ ਅਕਾਲੀ ਦਲ ਦਾ ਰੁਤਬਾ ਤੁਸੀਂ ਸਾਰੇ ਪੰਜਾਬ ਨੇ ਦੇਖਿਆ, ਜਿਹਦੇ ਉੱਤੇ ਇਹ ਸਾਬਤ ਹੁੰਦਾ ਕਿ ਲੋਕ ਹੰਕਾਰੇ ਹੋਏ ਨੇ, ਪੰਜਾਬ ਦੇ ਲੋਕਾਂ ਦੇ ਨਕਾਰੇ ਹੋਏ ਨੇ। ਇਸ ਕਰਕੇ ਅਕਾਲੀ ਦਲ ਨੂੰ ਬਹੁਤ ਵੱਡੀ ਠੇਸ ਲੱਗੀ ਹੈ ਬਿਕਰਮ ਸਿੰਘ ਮਜੀਠੀਆ ਦੇ ਕਰਕੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਚਿੱਟੇ ਦਾ ਬਹੁਤ ਵੱਡਾ ਤਸਕਰੀ ਨਹੀਂ ਬਲਕਿ ਇੱਕ ਬਹੁਤ ਵੱਡਾ ਕਾਤਲ ਵੀ ਹੈ, ਕਿਉਂਕਿ ਪੰਜਾਬ ਦੀਆਂ ਮਾਵਾਂ ਭੈਣਾਂ ਅਕਸਰ ਬਿਕਰਮ ਸਿੰਘ ਮਜੀਠੀਆ ਨੂੰ ਰੋਂਦੀਆਂ ਨੇ, ਕਿਉਂਕਿ ਇਹਨੇ ਪੰਜਾਬ ਭਰ ਦੀ ਨੌਜਵਾਨੀ ਅੱਸੀ ਪਰਸੈਂਟ ਖਤਮ ਕਰ ਦਿੱਤੀ ਹੈ ਆਪਣੇ ਚਿੱਟੇ ਦੇ ਨਾਲ, ਆਪਣੀ ਉਸ ਗੁੰਡਾਗਰਦੀ ਦੇ ਨਾਲ। ਕਿਉਂਕਿ ਜਿਹੜੇ ਅੱਜ ਡੀਆਈਜੀ ਭੁੱਲਰ ਵਰਗੇ ਲੋਕ ਫੜੇ ਜਾ ਰਹੇ ਨੇ, ਇਹ ਇਹਨਾਂ ਨੇ ਚਲਾਏ ਹੋਏ ਅਫਸਰ ਸੀ, ਕਿਉਂਕਿ ਇਹਨਾਂ ਦੀ ਸਰਕਾਰ ਦੇ ਅੰਦਰ ਖੁੱਲੀ ਛੂਟ ਅਫਸਰਾਂ ਨੂੰ ਔਰ ਖੁੱਲ੍ਹੇਆਮ ਖੁਦ ਆਪ ਚਿੱਟੇ ਦੀਆਂ ਤਸਕਰੀਆਂ, ਭੁੱਕੀ ਦੀਆਂ ਗੱਡੀਆਂ, ਬਹੁਤ ਸਾਰੇ ਮਾਮਲੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਦਰਜ ਨੇ, ਜਿਨ੍ਹਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਨਾ ਪੰਜਾਬ ਦੀ ਸਰਕਾਰ, ਨਾ ਪ੍ਰਸ਼ਾਸਨ ਪੰਜਾਬ ਦਾ ਔਰ ਨਾ ਹੀ ਵਿਜੀਲੈਂਸ ਬਿਊਰੋ ਬਿਕਰਮ ਸਿੰਘ ਮਜੀਠੀਆ ਨੂੰ ਬਾਹਰ ਨਹੀਂ ਆਉਣ ਦਿੰਦੀ। ਪਰ ਅਕਾਲੀ ਦਲ ਨੂੰ ਤਾਂ ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਹੜੀ ਕੱਲ ਸੁਣਵਾਈ ਹੈ ਉਹਦੇ ਵਿੱਚ ਜ਼ਮਾਨਤ ਮਿਲ ਜਾਣੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਨੂੰ ਲੈ ਕੇ ਉਹਨਾਂ ਦੇ ਵਕੀਲਾਂ ਔਰ ਉਹਨਾਂ ਦੇ ਪਰਿਵਾਰ ਵੱਲੋਂ ਹਰ ਵਾਰੀ ਇਹੀ ਦਾਅਵੇ ਕੀਤੇ ਗਏ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਹੜੇ ਇਲਜ਼ਾਮ ਲਾਏ ਜਾ ਰਹੇ ਹੈਗੇ ਆ ਉਹ ਗਲਤ ਹੈਗੇ ਆ। ਬਿਕਰਮ ਸਿੰਘ ਮਜੀਠੀਆ ਜਿਹੜੇ ਆ ਉਹ ਕੋਈ ਉਹਨਾਂ ਨੇ ਇਹੋ ਜਿਹਾ ਕੰਮ ਨਹੀਂ ਕੀਤਾ ਹੈਗਾ। ਇਹ ਸਾਰਾ ਕੁਛ ਸਰਕਾਰ ਜਾਣ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਫਸਾਉਣ ਵਾਸਤੇ ਕਰਨ ਡਈ ਹੈਗੀ ਆ, ਨਾਜਾਇਜ਼ ਤਾਕਤ ਦਾ ਇਸਤੇਮਾਲ ਕੀਤਾ ਜਾਣ ਡਿਆ ਹੈਗਾ ਵੈ। ਇਹ ਵੀ ਬਲਕਿ ਕਿਹਾ ਗਿਆ ਬਿਕਰਮ ਸਿੰਘ ਮਜੀਠੀਆ ਵੱਲੋਂ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਬਾਹਰ ਆ ਜਾਏਗਾ ਤੇ ਫਿਰ ਸੀਐਮ ਭਗਵੰਤ ਮਾਨ ਨੇ ਜਿਸ ਮੁਲਕ ਜਾਣਾ ਹੈਗਾ ਉਸ ਮੁਲਕ ਦਾ ਪਾਸਪੋਰਟ ਬਣਾ ਲੈਣ, ਕਿਉਂਕਿ ਇੱਥੇ ਤੇ ਇਹ ਨਹੀਂ ਰਹਿ ਸਕਦੇ ਹੈਗੇ। ਆਵਾਮ ਨੂੰ ਲੈ ਕੇ ਜਿਹੜੀ ਹੈ ਵੱਡੀ ਧਮਕੀ ਦਿੱਤੀ ਗਈ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਵੱਲੋਂ। ਹਰਸਿਮਰਤ ਕੌਰ ਨੇ ਕਿਹਾ ਕਿ ਅਗਰ ਤੁਸੀਂ ਤੱਕੜੀ ਨੂੰ ਮੋਹਰ ਲਾ ਕੇ ਨਾ ਜਿਤਾਇਆ ਤੇ ਫਿਰ ਵੇਖਿਓ ਪੰਜਾਬ ਨੂੰ ਕਿੱਡਾ ਵੱਡਾ ਨੁਕਸਾਨ ਪਹੁੰਚਾਵਾਂਗੇ ਅਸੀਂ, ਜਿਹੜਾ ਕਿ ਸੀਐਮ ਭਗਵੰਤ ਮਾਨ ਦੀ ਹਕੂਮਤ ਦੇ ਵਿੱਚ ਵੀ ਨਹੀਂ ਪਹੁੰਚਿਆ। ਲੇਕਿਨ ਦੂਸਰੇ ਪਾਸੇ ਸੀਐਮ ਭਗਵੰਤ ਮਾਨ ਨੇ ਵੀ ਇਹ ਸਹੁੰ ਚੁੱਕੀ ਸੀਗੀ ਕਿ ਅਸੀਂ ਪੱਕੇ ਪੈਰਾਂ ਤੇ ਪੱਕੇ ਹੱਥਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਹੱਥ ਪਾਇਆ ਹੈਗਾ ਵੈ, ਹੁਣ ਇਹ ਜ਼ਮਾਨਤ ਤੇ ਬਾਹਰ ਨਹੀਂ ਆ ਸਕਦਾ ਹੈਗਾ ਵੈ।
ਕਿਉਂਕਿ ਅਸੀਂ ਜਿਹੜੇ ਸਬੂਤ ਪੇਸ਼ ਕੀਤੇ ਹੈਗੇ ਆ ਜਾਂ ਅਸੀਂ ਜਿਹੜੇ ਕੇਸ ਬਣਾਏ ਹੈਗੇ ਆ, ਉਹ ਇੰਨੇ ਮਜ਼ਬੂਤ ਹੈ ਕਿ ਬਿਕਰਮ ਸਿੰਘ ਮਜੀਠੀਆ ਬਾਹਰ ਨਹੀਂ ਆ ਸਕਦਾ। ਦੂਜੇ ਪਾਸੇ ਪੰਜਾਬ ਦੇ ਲੋਕਾਂ ਨੇ ਵੀ ਵੱਡੇ ਪੱਧਰ ਦੇ ਉੱਤੇ ਮੰਗ ਰੱਖੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ, ਪਰ ਉਹਨਾਂ ਦੇ ਵਕੀਲ ਮੁਸਲਸਲ ਇਹ ਕਹਿ ਰਹੇ ਹੈ ਕਿ ਬਹੁਤ ਜਲਦ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋ ਜਾਏਗੀ, ਕਿਉਂਕਿ ਕੱਲ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੀ ਸੁਣਵਾਈ ਹੈਗੀ ਹੈ। ਜ਼ਮਾਨਤ ਹੋਏਗੀ ਜਾਂ ਨਹੀਂ ਹੋਏਗੀ, ਇਹ ਤੇ ਆਉਣ ਵਾਲਾ ਸਮੇਂ ਦੱਸੇਗਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਕਿ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋਣੀ ਚਾਹੀਦੀ ਹੈ ਜਾਂ ਨਹੀਂ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।